ਏਕਾ ਮਾਈ ਜੁਗਤ ਵਿਆਈ। ਏਕਾ ਮਾਈ ਜਿਹੜੀ ਹੈ, ਅਸਲ ਵਿੱਚ ਏਕਾ ਮਾਈ ਪਰਮੇਸ਼ਰ ਆਪ ਹੀ ਹੈ, ਦੂਜਾ ਤਾਂ ਹੁਣ ਕੋਈ ਉੱਥੇ ਹੁੰਦਾ ਹੀ ਨਹੀਂ। ਆਪ ਹੀ ਏਕਾ ਮਾਈ ਬਣ ਜਾਂਦੇ ਨੇ, ਆਪ ਹੀ ਸਭ ਕੁਝ ਬਣ ਜਾਂਦੇ ਨੇ, ਮਾਇਆ ਦੇ ਰਾਹੀਂ ਸ੍ਰਿਸ਼ਟੀ ਦੀ ਰਚਨਾ ਕਰਦੇ ਨੇ। ਏਕਾ ਮਾਈ ਜਿਹੜੀ ਹੈ, ਇੱਕ ਮਾਇਆ ਜੁਗਤ ਵਿਆਈ। ਸੋ ਜਦੋਂ ਪਰਮੇਸ਼ਰ ਨਾਲ ਮਾਇਆ ਦਾ ਕਲਪ ਤਦਾਤਮ ਸੰਬੰਧ ਹੁੰਦਾ ਹੈ, ਜੁਗਤ ਤੋਂ ਭਾਵ ਜੋ ਜੁੜੀ ਤੇ ਵਿਆਈ ਤੋਂ ਭਾਵ ਜਦੋਂ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ, ਉਦੋਂ ਇਹ ਸ੍ਰਿਸ਼ਟੀ ਦੀ ਰਚਨਾ ਹੋਈ। ਏਕਾ ਮਾਈ ਪਹਿਲਾਂ ਉਹਨੇ ਤਿੰਨ ਗੁਣਾਂ ਦੀ ਰਚਨਾ ਕਰ ਦਿੱਤੀ, ਏਕਾ ਮਾਈ ਜੁਗਤ ਵਿਆਈ। ਕਲਪ ਤਦਾਤਮ ਸੰਬੰਧ ਕੀ ਚੀਜ਼ ਹੈ? ਜੇ ਕਲਪ ਤਦਾਤਮ ਸੰਬੰਧ ਬਾਰੇ ਦੇਖੀਏ, ਜਿਵੇਂ ਅੱਗ ਹੈ, ਅੱਗ ਬਲਦੀ ਵਿੱਚ ਆਪਾਂ ਲੋਹਾ ਰੱਖ ਦਈਏ ਨਾ, ਲੋਹਾ ਹੌਲੀ ਹੌਲੀ ਲਾਲ ਹੋ ਜਾਂਦਾ ਤੇ ਪ੍ਰਕਾਸ਼ ਕਰਨ ਲੱਗ ਜਾਂਦਾ ਲੋਹਾ। ਇਹ ਅੱਗ ਵਿੱਚ ਪੈਣ ਕਰਕੇ ਲੋਹਾ ਲਾਲ ਹੁੰਦਾ ਤੇ ਪ੍ਰਕਾਸ਼ ਕਰਦਾ, ਇਹ ਇਹਦਾ ਇੱਕ ਰੂਪ ਹੈ। ਫਿਰ ਇਸੇ ਵਿੱਚੋਂ ਹੀ ਦੂਜੀ ਸੱਤਾ ਸਾੜਨ ਦੀ ਹੈ, ਉਹ ਗਰਮ ਲੋਹਾ ਕਿਸੇ ਦੇ ਪਿੰਡੇ ਨੂੰ ਲਾ ਦੇ ਸੜ ਜਾਂਦਾ। ਤੀਜੀ ਚੀਜ਼ ਇਹਦੇ ਚ ਲੋਹੇ ਚ ਗਰਮੈਸ਼। ਇਹ ਤਿੰਨ ਗੱਲਾਂ ਇਹਦੇ ਚ ਆ ਜਾਂਦੀਆਂ ਨੇ ਕਲਪ ਤਦਾਤਮ ਸੰਬੰਧ। ਜਿਵੇਂ ਅੱਗ ਦੇ ਵਿੱਚ ਲੋਹਾ ਪਾਉਣ ਤੋਂ ਉਹ ਲਾਲ ਵੀ ਹੋਇਆ, ਸਾੜਨ ਦੀ ਸਮਰੱਥਾ ਵੀ ਹੋ ਗਈ, ਫਿਰ ਉਹਦੇ ਵਿੱਚ ਗਰਮੈਸ਼ ਵੀ ਆ ਗਈ। ਪਰ ਜੇ ਉਸੇ ਲੋਹੇ ਨੂੰ ਅੱਗ ਵਿੱਚੋਂ ਕੱਢ ਕੇ ਆਪਾਂ ਬਾਹਰ ਰੱਖ ਦਈਏ, ਘੰਟੇ ਦੋ ਘੰਟੇ ਬਾਅਦ, ਤਿੰਨ ਘੰਟੇ ਬਾਅਦ ਬਿਲਕੁਲ ਠੰਡਾ ਹੋ ਕੇ ਆਪਣੇ ਵਾਪਸ ਉਸੇ ਰੂਪ ਵਿੱਚ ਹੀ ਆ ਜਾਂਦਾ। ਦੂਸਰਾ ਪ੍ਰਮਾਣ ਹੈਗਾ ਕਲਪ ਤਦਾਤਮ ਸੰਬੰਧ ਦਾ ਜੁਗਤ ਵਿਆਈ ਵਿੱਚ, ਜਿਵੇਂ ਬਲੌਰ ਹੈ, ਸਫਟਕ ਕਹਿੰਦੇ ਨੇ ਇਹਨੂੰ, ਬਲੌਰ ਵੀ ਕਹਿੰਦੇ ਨੇ। ਇਹ ਜਿਹੜਾ ਬਲੌਰ ਹੁੰਦਾ, ਬਲੌਰ ਚਿੱਟਾ ਰੰਗ ਹੁੰਦਾ ਇਹਦਾ, ਪਾਰਦਰਸ਼ਕ ਵੀ ਹੁੰਦਾ ਹੈ। ਹੀਰੇ ਤੇ ਬਲੌਰ ਵਿੱਚ ਇੰਨਾ ਫਰਕ ਹੈ ਕਿ ਹੀਰਾ ਪਾਰਦਰਸ਼ਕ ਨਹੀਂ ਹੁੰਦਾ, ਹੀਰੇ ਵਿੱਚੋਂ ਪਰਲੇ ਪਾਸੇ ਨਹੀਂ ਦੇਖਿਆ ਜਾ ਸਕਦਾ, ਬਲੌਰ ਵਿੱਚੋਂ ਦੇਖ ਸਕਦੇ। ਬਲੌਰ ਨੂੰ ਲਾਲ ਰੰਗ ਦੇ ਕਾਗਜ਼ ਉੱਪਰ ਰੱਖ ਦੋ, ਬਲੌਰ ਸਾਰਾ ਲਾਲ ਹੋ ਜਾਂਦਾ। ਫਿਰ ਕਾਗਜ਼ ਕੱਢ ਦੋ, ਥੱਲੇ ਚਿੱਟਾ ਰੱਖ ਦੋ, ਚਿੱਟਾ ਹੋ ਜਾਂਦਾ। ਨੀਲਾ ਕਾਗਜ਼ ਰੱਖ ਦੋ, ਬਲੌਰ ਨੀਲਾ ਹੋ ਜਾਂਦਾ। ਬਲੌਰ ਦੇ ਥੱਲੇ ਜਿਹਾ ਜਿਹਾ ਕਾਗਜ਼ ਰੱਖਤਾ, ਬਲੌਰ ਉਹੋ ਜਿਹੇ ਰੰਗ ਦਾ ਹੋ ਜਾਂਦਾ, ਬਾਅਦ ਵਿੱਚ ਫੇਰ ਉਹੋ ਜਿਹਾ ਹੋ ਜਾਂਦਾ। ਇਸੇ ਤਰ੍ਹਾਂ ਬ੍ਰਹਮ ਜਦੋਂ ਹੈ, ਬ੍ਰਹਮ ਜਦੋਂ ਮਾਇਆ ਸੰਯੁਕਤ ਹੁੰਦਾ, ਬਲੌਰ ਦੀ ਅਵਸਥਾ ਵਿੱਚ ਹੀ ਹੁੰਦਾ ਹੈ। ਜਿੰਨਾ ਚਿਰ ਮਾਇਆ ਰਹੀ ਓਨਾ ਚਿਰ ਈਸ਼ਵਰ ਰੂਪ ਹੋ ਜਾਂਦਾ। ਜਦੋਂ ਮਾਇਆ ਪਾਸੇ ਕਰਤੀ, ਬ੍ਰਹਮ ਇੱਕ ਪਾਸੇ ਹੋ ਗਿਆ, ਤਾਂ ਉਹ ਆਪਣੇ ਅਸਲੀ ਰੂਪ ਵਿੱਚ ਫੇਰ ਆ ਜਾਂਦਾ।
ਇਸੇ ਤਰ੍ਹਾਂ ਜਿਹੜਾ ਕਲਪਿਤ ਦਾਤਣ ਸੰਬੰਧ ਲੋਹੇ ਦਾ ਪ੍ਰਮਾਣ ਦਿੱਤਾ ਆਪਾਂ ਨੇ, ਇਹ ਮਾਇਆ ਜੜ ਰੂਪ ਹੈ। ਜਦੋਂ ਇਹਦੇ ਵਿੱਚ ਬ੍ਰਹਮ ਦੀ ਜੋਤ ਪੈਂਦੀ ਹੈ, ਬ੍ਰਹਮ ਦੀ ਜੋਤ ਪੈਣ ਕਰਕੇ ਇਹ ਮਾਇਆ ਤਿੰਨ ਰੂਪ ਧਾਰਨ ਕਰ ਜਾਂਦੀ ਹੈ ਆਪਣੇ। ਬ੍ਰਹਮ ਦੀ ਜੋਤ ਪੈਣ ਕਰਕੇ ਮਾਇਆ ਦੇ ਤਿੰਨ ਰੂਪ ਆਪਣੇ ਆਪ ਹੀ ਬਣ ਜਾਂਦੇ ਨੇ। ਅਜਾਮੇਕ ਲੋਹ ਸਫਟਕ ਕ੍ਰਿਸ਼ਨਾ। ਉਹ ਛੰਦੋਗ ਉਪਨਿਸ਼ਦ ਵਿੱਚ ਲਿਖਿਆ ਕਿ ਇਸ ਚੀਜ਼ ਨੂੰ ਅਜਾ ਅਜਨਮੀ, ਜਨਮ ਤੋਂ ਰਹਿਤ ਹੈ, ਮਾਇਆ ਦਾ ਵੀ ਕੋਈ ਜਨਮ ਨਹੀਂ ਹੈ, ਨਾ ਇਹਦਾ ਮਰਨ ਨਹੀਂ ਹੁੰਦਾ ਕੋਈ। ਮੇਕ ਹੁੰਦੀ ਇੱਕ, ਅਜਾ ਮੇਕ, ਲੋਹ ਹੁੰਦੀ ਹੈ, ਇਹ ਜਿਹੜਾ ਰੰਗ ਇਹਦਾ ਲਾਲ ਰੰਗ, ਸਫਟਕ ਹੁੰਦਾ ਚਿੱਟਾ ਰੰਗ ਤੇ ਕ੍ਰਿਸ਼ਨਾ ਹੁੰਦਾ ਕਾਲਾ ਰੰਗ। ਏਕਾ ਮਾਈ ਜੁਗਤ ਵਿਆਈ, ਇਹ ਏਕਾ ਮਾਇਆ ਜਦੋਂ ਜੁਗਤ ਦੇ ਸੰਯੁਕਤ ਹੋ ਕੇ ਜੁੜੀ ਪਰਮੇਸ਼ਰ ਨਾਲ, ਵਿਆਈ ਤੋਂ ਭਾਵ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ, ਤਾਂ ਇਹ ਮਾਇਆ ਨੇ ਤਿੰਨ ਗੁਣਾਂ ਨੂੰ ਜਨਮ ਦਿੱਤਾ ਹੈ, ਜਿਹਦੇ ਵਿੱਚ ਤਿੰਨ ਗੁਣਾਂ ਦੇ ਤਿੰਨ ਰੰਗ ਜੰਮੇ ਨੇ, ਜਿਹੜੇ ਲੋਹ ਤੋਂ ਭਾਵ ਲਾਲ ਤੇ ਸਫਟਕ ਤੋਂ ਭਾਵ ਚਿੱਟਾ, ਕ੍ਰਿਸ਼ਨਾ ਕਾਲਾ। ਲੋਹ ਰਜੋ ਗੁਣ ਹੋ ਗਿਆ, ਸਫਟਕ ਸਤੋ ਗੁਣ ਹੋ ਗਿਆ, ਚਿੱਟਾ ਰੰਗ, ਅਤੇ ਇਹਦੇ ਨਾਲ ਜਿਹੜਾ ਕ੍ਰਿਸ਼ਨਾ ਕਾਲਾ ਰੰਗ ਹੈ, ਇਹ ਹੋ ਗਿਆ ਸਾਡਾ ਤਮੋ ਗੁਣ। ਹੁਣ ਇਹ ਤਿੰਨ ਗੁਣ ਜਿਹੜੇ ਨੇ, ਇਹ ਤਿੰਨਾਂ ਗੁਣਾਂ ਤੋਂ ਅੱਗੇ ਫਿਰ ਸਾਰੀ ਕਿਰਿਆ ਸ਼ੁਰੂ ਹੁੰਦੀ ਹੈ। ਤਿੰਨ ਗੁਣ ਇਹਦੇ ਵਿੱਚ ਮੁੱਖ ਨੇ, ਜਿਵੇਂ ਬਾਰਾਂ ਰੰਗ ਨੇ, ਬਾਰਾਂ ਰੰਗਾਂ ਵਿੱਚ ਸਾਰੀਆਂ ਫੋਟੋਆਂ ਬਣ ਜਾਂਦੀਆਂ ਨੇ। ਇਸੇ ਤਰ੍ਹਾਂ ਸ੍ਰਿਸ਼ਟੀ ਤਿੰਨਾਂ ਰੰਗਾਂ 'ਚ ਬਣਾਈ ਪਰਮੇਸ਼ਰ ਨੇ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਹਨੂੰ ਪਾਈ, ਉਹੀ ਰੰਗ ਨੇ ਸਾਰੇ। ਇਹ ਤਿੰਨਾਂ ਰੰਗਾਂ ਵਿੱਚ ਹੈ ਸ੍ਰਿਸ਼ਟੀ। ਤਿੰਨਾਂ ਰੰਗਾਂ ਤੋਂ ਅੱਗੇ ਜਿੰਨੇ ਮਰਜ਼ੀ ਰੰਗ ਬਣਾ ਲਓ, ਮੁੱਖ ਰੰਗ ਸੱਤ ਨੇ, ਸੱਤਾਂ ਰੰਗਾਂ ਤੋਂ ਸਾਰੇ ਰੰਗ ਅੱਗੇ ਜਨਮ ਲੈਂਦੇ ਨੇ। ਇਸੇ ਪ੍ਰਕਾਰ ਤਿੰਨਾਂ ਰੰਗਾਂ ਤੋਂ ਸ੍ਰਿਸ਼ਟੀ ਨੂੰ ਇਉਂ ਰਚ ਦਿੰਦੇ ਨੇ। ਹੁਣ ਜਿਹਦੇ ਵਿੱਚ ਸਤੋ ਗੁਣ ਬਹੁਲਤਾ ਵਿੱਚ ਹੁੰਦੀ ਤੇ ਰਜੋ ਤੇ ਤਮੋ ਸਮਾਨਤਾ ਥੋੜੇ ਥੋੜੇ ਹੁੰਦੇ ਨੇ। ਸਤੋ ਗੁਣ ਬਹੁਤਾ ਜ਼ਿਆਦੇ ਹੈ, ਰਜੋ ਤਮੋ ਥੋੜਾ ਥੋੜਾ, ਉਹਦੇ ਵਿੱਚ ਪੈ ਗਈ ਪਰਮੇਸ਼ਰ ਦੀ ਜੋਤ ਪ੍ਰਕਾਸ਼ ਪਾ ਦੀ, ਉਹਨੂੰ ਕਹਿੰਦੇ ਇਹ ਮਾਇਆ ਨੇ ਹੀ ਈਸ਼ਰ ਰੂਪ ਧਾਰਨ ਕਰ ਲਿਆ, ਤੇ ਈਸ਼ਰ ਰੂਪ ਧਾਰਨ ਕਰਕੇ ਹੀ ਇਹ ਸ੍ਰਿਸ਼ਟੀ ਦੀ ਰਚਨਾ ਕਰਦੀ ਹੈ ਪਰਮੇਸ਼ਰ ਦੀ ਸੱਤਾ ਲੈ ਕੇ। ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਕਰਦੀ, ਜੀਵ ਨੂੰ ਕਿਵੇਂ ਬਣਾਉਂਦੀ ਹੈ ਇਹ? ਰਜੋ ਤੇ ਤਮੋ ਗੁਣ ਜਿਹੜੇ ਨੇ, ਇਹਨਾਂ ਦੀ ਪ੍ਰਧਾਨਤਾ ਹੁੰਦੀ ਹੈ ਤੇ ਸਤੋ ਗੁਣ ਦੀ ਥੋੜੀ ਅੰਸ਼ ਹੁੰਦੀ, ਜਿਵੇਂ ਦਸ ਪਰਸੈਂਟ ਹੀ ਸਤੋ ਗੁਣ ਹੈ, ਬਾਕੀ ਦੇ ਜਿਹੜੇ ਨੇ ਬਹੁਤੇ ਨੇ ਤਮੋ ਗੁਣ ਤੇ ਰਜੋ ਗੁਣ ਹੋਣ ਕਰਕੇ ਇਹ ਆਪਾਂ ਜਿਹੜੇ ਜੀਵ ਬੈਠੇ ਹਾਂ, ਆਪਾਂ ਬਣਦੇ ਹਾਂ ਰਜੋ ਤੇ ਤਮੋ ਗੁਣ ਦੇ ਸੰਯੁਕਤ। ਆਪਣੇ ਵਿੱਚ ਤਾਂ ਕੋਈ ਤਮੋ ਗੁਣੀ ਬਹੁਤ ਗੁੱਸੇ ਖੋਰਾ ਆਦਮੀ ਹੈ, ਬੜਾ ਮਾੜੀਆਂ ਚੀਜ਼ਾਂ ਖਾਣ ਵਾਲਾ ਵੀ, ਪਰ ਉਹ ਇੱਥੇ ਘੱਟ ਹੀ ਆਉਂਦੇ, ਤਮੋ ਗੁਣ ਨਹੀਂ ਆਉਂਦਾ ਇੱਥੇ, ਰਜੋ ਗੁਣੀ ਜਾਂ ਸਤੋ ਗੁਣੀ ਪਹੁੰਚਦੇ ਨੇ ਇੱਥੇ। ਇਸ ਪ੍ਰਕਾਰ ਮਾਇਆ ਜੀਵ ਦੀ ਰਚਨਾ ਕਰਦੀ ਹੈ। ਪਰਮੇਸ਼ਰ ਇਹਨੂੰ ਜੜ ਨੂੰ ਸੱਤਾ ਦਿੰਦਾ, ਜੜ ਰੂਪ ਮਾਇਆ ਨੂੰ ਸੱਤਾ ਦੇ ਕੇ ਸ੍ਰਿਸ਼ਟੀ ਦੀ ਰਚਨਾ ਕਰਦਾ। ਜਦੋਂ ਪਰਮੇਸ਼ਰ ਨੇ ਮਾਇਆ ਨੂੰ ਆਪਣੀ ਸੱਤਾ ਦੇ ਦਿੱਤੀ ਤਾਂ ਮਾਇਆ ਨੇ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ ਤਿੰਨ ਗੁਣ ਬਣਾ ਕੇ। ਤਿੰਨਾਂ ਗੁਣਾਂ ਤੋਂ ਅੱਗੇ ਸੂਖਮ ਪੰਜ ਤੱਤ ਸ਼ਬਦ ਸਪਰਸ਼ ਰਸ ਰੂਪ ਗੰਧ ਬਣਾ ਕੇ ਅੱਗੇ ਪੰਜ ਸਥੂਲ ਤੱਤ ਖੜੇ ਕਰ ਦਿੱਤੇ। ਪੰਜ ਸਥੂਲ ਤੱਤ ਜਿਹੜੇ ਨੇ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਆਕਾਸ਼ ਹੈ, ਹਵਾ, ਫਿਰ ਪਾਣੀ ਹੈ, ਧਰਤੀ, ਅਗਨੀ ਹੈ। ਇਹ ਪੰਜ ਸਥੂਲ ਤੱਤਾਂ ਤੋਂ ਫਿਰ ਗੁੰਨ ਕੇ ਮਿੱਟੀ ਪੱਚੀ ਪ੍ਰਕਿਰਤੀਆਂ ਬਣਾ ਕੇ ਆਪਾਂ ਨੂੰ ਬਣਾਤਾ ਪਰਮੇਸ਼ਰ ਨੇ। ਇਸ ਤਰ੍ਹਾਂ ਮਾਇਆ ਦੇ ਰਾਹੀਂ ਏਕਾ ਮਾਈ ਜੁਗਤ ਵਿਆਈ। ਇਹ ਜਿਹੜੇ ਨੇ ਪਹਿਲਾਂ ਤਿੰਨ ਗੁਣ ਬਣਾਏ ਨੇ ਪਰਮੇਸ਼ਰ ਨੇ, ਤਿੰਨਾਂ ਗੁਣਾਂ ਤੋਂ ਅੱਗੇ ਸ੍ਰਿਸ਼ਟੀ ਦੀ ਰਚਨਾ। ਜਦੋਂ ਪਰਮੇਸ਼ਰ ਜੀ ਕੀ ਕਰਦੇ ਨੇ, ਸ੍ਰਿਸ਼ਟੀ ਨੂੰ ਬਣਾਉਣਾ ਹੋਵੇ, ਜਦੋਂ ਪਰਮੇਸ਼ਰ ਦਾ ਫੁਰਨਾ ਹੋ ਗਿਆ ਬਣਾਉਣਾ ਹੈ, ਤਾਂ ਆਪਣਾ ਪ੍ਰਤੀਬਿੰਬ ਮਾਇਆ ਵਿੱਚ ਪਾ ਦਿੰਦੇ ਨੇ ਤੇ ਸ੍ਰਿਸ਼ਟੀ ਬਣ ਜਾਂਦੀ। ਜਦੋਂ ਫੁਰਨਾ ਹੋ ਕੇ ਨਹੀਂ ਬਣਾਉਣਾ, ਪ੍ਰਤੀਬਿੰਬ ਖਿੱਚ ਲੈਂਦੇ ਨੇ, ਮਾਇਆ ਜੜ ਹੋ ਕੇ ਖਤਮ ਹੋ ਜਾਂਦੀ ਹੈ। ਜਿਵੇਂ ਪਹਿਲਾਂ ਵੀ ਪ੍ਰਮਾਣ ਦਿੱਤਾ ਸੀ ਕਿ ਜੇ ਤਾਂ ਆਪਾਂ ਸਾਰੀ ਦੁਨੀਆ ਦੇਖਣੀ ਆ ਤਾਂ ਅੱਖਾਂ ਖੋਲ੍ਹ ਲਓ, ਸਾਰੀ ਦੁਨੀਆ ਛਿੰਚ ਦੇਖ ਲਓ। ਨਹੀਂ ਦੇਖਣੀ ਤਾਂ ਆਪਣੀਆਂ ਅੱਖਾਂ ਬੰਦ ਕਰਕੇ ਸੌਂ ਜਾਓ, ਫਿਰ ਕੁਛ ਵੀ ਨਹੀਂ ਦਿਖਦਾ। ਹੁਣ ਤਾਂ ਆਪਾਂ ਨੂੰ ਦਿਨ ਵੀ ਦਿਖਦਾ, ਅੱਖਾਂ ਖੋਲ੍ਹਣ ਨਾਲ ਧੁੱਪ ਵੀ ਦਿਖਦੀ ਹੈ। ਜੇ ਸੌਂ ਜਾਓ ਫਿਰ ਧੁੱਪ ਵੀ ਨਹੀਂ ਦਿਖਦੀ, ਚਾਨਣ ਵੀ ਨਹੀਂ ਦਿਖਦਾ, ਕੋਈ ਬੰਦਾ ਵੀ ਨਹੀਂ ਦਿਖਦਾ, ਸਭ ਕੁਝ ਖਤਮ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਸ੍ਰਿਸ਼ਟੀ ਦੀ ਰਚਨਾ ਕਰਦੇ ਨੇ ਪਰਮੇਸ਼ਰ, ਅੱਖਾਂ ਖੋਲ੍ਹਣ ਦੀ ਨਿਆਈ ਮਾਇਆ ਦੇ ਉੱਤੇ ਪ੍ਰਕਾਸ਼ ਪਾ ਦਿੰਦੇ ਨੇ, ਸਾਰੀ ਸ੍ਰਿਸ਼ਟੀ ਬਣ ਜਾਂਦੀ। ਜਦੋਂ ਕਹਿੰਦੇ ਮੈਂ ਇਹ ਹੁਣ ਇੱਕ ਰੂਪ ਹੋ ਜਾਵਾਂ ਤਾਂ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਸਵੈ ਸਵੈ ਰੂਪ ਵਿੱਚ ਅੰਦਰ ਨੂੰ ਲੀਨ ਹੋ ਜਾਂਦੇ ਨੇ। ਤਾਂ ਇੰਨਾ ਕੀ ਫਰਕ ਹੈ, ਜਦੋਂ ਆਪਣੇ ਸਵੈ ਰੂਪ ਵਿੱਚ ਅੰਦਰ ਨੂੰ ਲੀਨ ਹੁੰਦੇ ਨੇ ਤਾਂ ਸ੍ਰਿਸ਼ਟੀ ਦੇ ਨਾਲ ਹੀ ਖਤਮ ਹੋ ਜਾਂਦੀ ਹੈ। ਇਹਨੂੰ ਕਹਿੰਦੇ ਕਲਪ ਤਦਾਤਮ ਸੰਬੰਧ ਹੈ ਇਹ। ਏਕਾ ਮਾਈ ਜੁਗਤ ਵਿਆਈ, ਇੱਕ ਜਿਹੜੀ ਮਾਇਆ ਹੈ ਉਹ ਜੁਗਤ ਜਦੋਂ ਜੁੜੀ ਹੈ ਤਾਂ ਵਿਆਈ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋ ਕੇ ਤਿੰਨ ਚੇਲੇ ਪਰਵਾਨ, ਰਜੋਗੁਣ ਤਮੋਗੁਣ ਸਤੋਗੁਣ ਰੂਪ ਚੇਲੇ ਜਿਹੜੇ ਸੀਗੇ ਸਪੁੱਤਰ, ਇਹ ਤਿੰਨ ਪੁੱਤਰ ਨੇ ਮਾਇਆ ਦੇ। ਅੱਗੇ ਮਾਇਆ ਨੇ ਇਹਨਾਂ ਤਿੰਨਾਂ ਨੂੰ ਫੇਰ ਕਿਸ ਪ੍ਰਕਾਰ ਬਣਾਇਆ? ਰਜੋਗੁਣ ਤੋਂ ਜਿਹੜਾ ਹੈ ਇਹ ਬ੍ਰਹਮਾ ਨੂੰ ਜਨਮ ਦਿੱਤਾ, ਸ੍ਰਿਸ਼ਟੀ ਨੂੰ ਬਣਾਉਣਾ ਜੋ ਹੈ। ਹੁਣ ਸ੍ਰਿਸ਼ਟੀ ਦੀ ਪਾਲਣਾ ਵੀ ਕਰਨੀ ਹੈ ਤਾਂ ਫਿਰ ਜਾ ਕੇ ਸਤੋ ਗੁਣ ਤੋਂ ਵਿਸ਼ਨੂੰ ਨੂੰ ਪੈਦਾ ਕੀਤਾ। ਤੇ ਲੋ ਕਿੰਨਾ ਥੱਲੇ ਆ ਜਾਂਦੇ ਨੇ। ਮਾਇਆ ਮਾਇਆ ਤੋਂ ਥੱਲੇ ਤਿੰਨ ਗੁਣ ਬਣੇ, ਤਿੰਨਾਂ ਗੁਣਾਂ ਤੋਂ ਅੱਗੇ ਤਿੰਨ ਦੇਵਤੇ ਬਣਦੇ ਨੇ, ਉਹਨਾਂ ਨੂੰ ਜਨਮ ਦੇ ਦਿੰਦੀ ਹੈ। ਫਿਰ ਅੱਗੇ ਸ੍ਰਿਸ਼ਟੀ ਹੁਣ ਵੱਧਦੀ ਗਈ ਵੱਧਦੀ ਗਈ, ਉਹ ਤਾਂ ਬੁੱਢੇ ਹੋ ਚਲੇ, ਮਾਰਨੇ ਵੀ ਨਾ, ਤਮੋ ਗੁਣ ਚ ਸ਼ਿਵ ਜੀ ਨੂੰ ਪੈਦਾ ਕਰ ਦਿੱਤਾ। ਚੱਲ ਵੀ ਸ੍ਰਿਸ਼ਟੀ ਦੀ ਖਾਤਮਾ ਤੂੰ ਕਰਨਾ ਜਾ ਕੇ।
ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਤਿੰਨ ਚੇਲੇ ਪ੍ਰਵਾਨ। ਇਹ ਤਿੰਨ ਚੇਲੇ ਦਾ ਭਾਵ ਤਿੰਨ ਪੁੱਤਰ ਬਣ ਗਏ ਮਾਇਆ ਦੇ, ਤੇ ਮਾਇਆ ਇਹਨਾਂ ਰਾਹੀਂ ਸਾਰਾ ਆਪਣਾ ਕਰਮ ਕਰਦੀ ਹੈ, ਸ੍ਰਿਸ਼ਟੀ ਦੀ ਰਚਨਾ ਕਰਦੀ ਹੈ। ਤਾਂ ਮਹਾਰਾਜ ਜੀ ਆਪਾਂ ਨੂੰ ਸਮਝਾਉਂਦਿਆਂ ਹੋਇਆਂ ਸਿੱਧਾਂ ਨੂੰ ਕਹਿੰਦੇ ਨੇ, ਨਾਲ ਆਪਾਂ ਨੂੰ ਵੀ ਸਮਝਾਈ ਜਾਂਦੇ ਨੇ ਕਿ ਇਹਨਾਂ ਵਿੱਚੋਂ ਇੱਕ ਸੰਸਾਰੀ ਜਿਹੜਾ ਸੰਸਾਰ ਦੀ ਪਾਲਣਾ ਕਰਦਾ ਹੈ ਵਿਸ਼ਨੂੰ ਜੀ, ਨਾ ਤੇ ਇੱਕ ਭੰਡਾਰੀ ਜਿਹੜਾ ਭੰਡਾਰੇ ਵਰਤਾਉਂਦਾ, ਸੰਸਾਰੀ ਜਿਹੜਾ ਬ੍ਰਹਮਾ ਹੈ ਸ੍ਰਿਸ਼ਟੀ ਦੀ ਰਚਨਾ ਕਰਨ ਵਾਲਾ, ਭੰਡਾਰੀ ਜਿਹੜਾ ਵਿਸ਼ਨੂੰ ਹੈ ਭੰਡਾਰਾ ਵਰਤਾਉਣ ਵਾਲਾ। ਇੱਕ ਲਾਏ ਦੀਵਾਨ, ਇੱਕ ਕਚਹਿਰੀ ਲਾ ਕੇ ਬੈਠਦਾ, ਅਥਵਾ ਲਾਏ ਲੈਤਾ, ਲੈਤਾ ਹੁੰਦੀ ਸਮਾਪਤੀ ਕਰਨ ਦੀ, ਨਾਸ਼ ਕਰਨ ਦੀ ਆਦਤ ਹੈ ਜਿਹਨੂੰ, ਜਿਹੜਾ ਸਾਰੀ ਸ੍ਰਿਸ਼ਟੀ ਦਾ ਨਾਸ਼ ਹੀ ਕਰਦਾ। ਜਦੋਂ ਵਾਹਿਗੁਰੂ ਦਾ ਹੁਕਮ ਹੋ ਗਿਆ ਵੀ ਸ਼ਿਵ ਜੀ ਹੁਣ ਆਪਾਂ ਨੂੰ ਦੁਨੀਆ ਦੀ ਲੋੜ ਨਹੀਂ ਹੈ, ਅੱਛਾ ਜੀ, ਉਸੇ ਟਾਈਮ ਹੀ ਖਤਮ ਕਰ ਦੇਣੀ ਹੈ, ਸਕਿੰਟ ਵੀ ਨਹੀਂ ਲਾਉਣਾ। ਫਿਰ ਰਿਐਕਟਰ ਪੈਮਾਨੇ ਤੇ ਜਿਹੜਾ ਭੁਚਾਲ ਆਉਣਾ ਗਿਆਰਾਂ ਬਾਰਾਂ ਤੇ ਹੁੰਦਾ, ਫਿਰ ਉਹ ਜਦੋਂ ਸ੍ਰਿਸ਼ਟੀ ਦੀ ਖਾਤਮਾ ਕਰਦਾ, ਆਮ ਤਾਂ ਆਪਣਾ ਛੇ ਸੱਤ ਅੱਠ ਤੇ ਹੀ ਆਉਂਦਾ ਜ਼ਿਆਦਾ, ਜਦੋਂ ਸਾਰੀ ਸ੍ਰਿਸ਼ਟੀ ਨੂੰ ਮੁਕਾਉਣਾ ਉਦੋਂ ਗਿਆਰਾਂ ਬਾਰਾਂ ਤੇ ਫਿਰ ਚਲਾ ਜਾਂਦਾ ਇਹ ਡਿਗਰੀ, ਫਿਰ ਸਾਰੀ ਗੁੰਨ ਕੇ ਰੱਖਦਾ ਆਟੇ ਵਾਂਗੂ, ਪਹਾੜ ਵੀ ਇੱਕੋ ਜਿਹੇ ਕਰ ਦਿੰਦੇ, ਸਮੁੰਦਰ ਵੀ ਇੱਕੋ ਜਿਹੇ ਕਰ ਦਿੰਦੇ ਨੇ, ਪੂਰੀ ਸ੍ਰਿਸ਼ਟੀ ਦਾ ਖਾਤਮਾ ਹੀ ਕਰ ਛੱਡਦੇ ਆ। ਜਦੋਂ ਬਹੁਤੀ ਦੁਨੀਆ ਦੇਖ ਲੈਣ ਵੀ ਬਹੁਤੀ ਵਿਗੜ ਗਈ, ਹੁਣ ਧਰਮ ਤੋਂ ਬੇਮੁਖ ਹੋ ਗਏ, ਹੁਣ ਲੋਕ ਨਾਸਤਕ ਜ਼ਿਆਦਾ ਹੋ ਗਏ। ਇੱਕ ਵਾਰ ਇਸ ਤਰ੍ਹਾਂ ਕੀਤਾ ਵੀ ਸੀ ਇਹਨਾਂ ਨੇ, ਸਾਰਿਆਂ ਨੇ ਸਲਾਹ ਕੀਤੀ ਵੀ ਸ੍ਰਿਸ਼ਟੀ ਤਾਂ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ, ਇਹਨਾਂ ਸਾਰਿਆਂ ਨੂੰ ਕੀ ਕਰੀਏ, ਕੋਈ ਚੰਗਾ ਬੰਦਾ ਹੈ ਹੀ ਨਹੀਂ। ਸਲਾਹ ਕਰ ਕਰਕੇ ਜਾ ਕੇ ਜਾਂ ਸ਼ਿਵ ਜੀ ਕੋਲ ਇਕੱਠੇ ਹੋ ਗਏ, ਕਹਿੰਦੇ ਤੁਸੀਂ ਸਲਾਹ ਦਿਓ ਹੁਣ ਕੀ ਕਰੀਏ। ਸ਼ਿਵ ਜੀ ਕਹਿੰਦੇ ਸੌਖਾ ਹੀ ਕੰਮ ਹੈ, ਮੈਂ ਤੁਹਾਨੂੰ ਇਹ ਸਲਾਹ ਦਿੰਦਾ, ਬ੍ਰਹਮਾ ਨੂੰ ਕਹਿੰਦੇ ਸ੍ਰਿਸ਼ਟੀ ਦੁਬਾਰਾ ਰਚ ਲਓ, ਇਹ ਜਿਹੜੇ ਵਿਗੜ ਗਏ ਨਾ ਲੋਕ ਇਹ ਨਹੀਂ ਹੁਣ ਸੁਧਰ ਸਕਦੇ। ਕਹਿੰਦੇ ਕੀ ਕਰੀਏ? ਕਹਿੰਦੇ ਮੈਂ ਦੋ ਤਿੰਨ ਕੁ ਮਿੰਟ ਇਹਨੂੰ ਥੱਲੇ ਪਾਣੀ 'ਚ ਡੋਬਾ ਦੇ ਦਿੰਦਾ ਧਰਤੀ ਨੂੰ, ਆ ਜਿੰਨੀ ਕੁ ਧਰਤੀ ਬਾਕੀ ਬਚੀ ਹੋਈ ਹੈ ਨਾ ਪਾਣੀ ਤੋਂ, ਕਹਿੰਦੇ ਮੈਂ ਸਾਰੀ ਨੂੰ ਪਾਣੀ 'ਚ ਡੋਬਾ ਦੇ ਦਿੰਦਾ, ਦੋ ਚਾਰ ਮਿੰਟ ਲੱਗਣੇ ਆ, ਸਾਰੇ ਉੱਡ ਜਾਣਗੇ। ਪੂਰੀ ਸ੍ਰਿਸ਼ਟੀ ਨੂੰ ਖਤਮ ਕਰ ਦਿੰਦੇ ਆਪਾਂ, ਖਤਮ ਕਰਕੇ ਦੁਬਾਰਾ ਸਾਰੀ ਬਣਾ ਦਿੰਦੇ ਹਾਂ। ਇਹ ਨਵੇਂ ਸਿਰੇ ਤੋਂ ਸ੍ਰਿਸ਼ਟੀ ਦੀ ਸਾਜਨਾ ਕਰਾਂਗੇ ਤਾਂ ਲੋਕ ਧਰਮੀ ਬਣਨਗੇ। ਇਹ ਜਿਹੜੇ ਵਿਗੜ ਚੁੱਕੇ ਨੇ ਇਹਨਾਂ ਦੀ ਖਾਤਮਾ ਹੀ ਕਰਨਾ ਚੰਗਾ। ਇਸ ਕਰਕੇ ਸ਼ਿਵ ਜੀ ਨੂੰ ਹੁਕਮ ਅਕਾਲ ਪੁਰਖ ਦਾ ਹੀ ਹੁੰਦਾ ਕਿ ਸ੍ਰਿਸ਼ਟੀ ਦਾ ਖਾਤਮਾ ਕਰ ਦਿਓ, ਫਿਰ ਉਹ ਨਾਲੋਂ ਨਾਲ ਹੀ ਖਾਤਮਾ ਕਰ ਦਿੰਦੇ ਨੇ। ਪਰ ਕਹਿੰਦੇ ਨੇ ਇਹ ਤਿੰਨੇ ਆਪਣੀ ਮਰਜ਼ੀ ਨਹੀਂ ਕਰ ਸਕਦੇ। ਜੇ ਉਹ ਤਿਸ ਭਾਵੈ, ਤਿਸ ਦੇ ਸੱਸੇ ਨੂੰ ਔਂਕੜ, ਜਿਵੇਂ ਤਿਸ ਵਾਹਿਗੁਰੂ ਨੂੰ ਭਾਉਂਦਾ, ਤਿਵੈ ਚਲਾਵੈ, ਉਵੇਂ ਮਾਇਆ ਨੂੰ, ਤਿੰਨਾਂ ਗੁਣਾਂ ਨੂੰ, ਤਿੰਨਾਂ ਦੇਵਤਿਆਂ ਨੂੰ, ਪੂਰੀ ਸ੍ਰਿਸ਼ਟੀ ਨੂੰ ਇਹਨਾਂ ਦੇ ਰਾਹੀਂ ਚਲਾਉਂਦਾ।
ਕਿਉਂਕਿ ਸਾਰੀਆਂ ਚੀਜ਼ਾਂ ਦਾ ਵਿਸਥਾਰ ਥੱਲੇ ਥੱਲੇ ਜਿੰਨਾ ਮਰਜ਼ੀ ਕਰੀ ਜਾਈਏ, ਇਹਨਾਂ ਦੀ ਪ੍ਰਧਾਨ ਜਿਹੜੀ ਉਹ ਮਾਇਆ ਹੈ ਮੁੱਖ ਰੂਪ ਦੇ ਵਿੱਚ। ਮਾਇਆ ਦੇ ਅਧੀਨ ਤਿੰਨ ਗੁਣ ਨੇ, ਉਹਦੇ ਅਧੀਨ ਹੀ ਆ ਬ੍ਰਹਮਾ ਵਿਸ਼ਨੂੰ ਮਹੇਸ਼ ਨੇ, ਉਹਦੇ ਅਧੀਨ ਹੀ ਪੰਜ ਤੱਤ ਨੇ, ਉਹਦੇ ਅਧੀਨ ਹੀ ਕਾਮ ਕ੍ਰੋਧ ਨੇ, ਉਹਦੇ ਅਧੀਨ ਸਾਰਾ ਕੁਝ ਹੈ ਜਿਹਨੂੰ ਕੁਦਰਤ ਕਹਿੰਦੇ ਆਪਾਂ। ਕੁਦਰਤ ਕਰਕੇ ਵਸਿਆ ਸੋਏ, ਕੁਦਰਤ ਹੈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹੀ ਕੁਦਰਤ ਦਸਵੇਂ ਪਾਤਸ਼ਾਹ ਨੇ ਚੰਡੀ ਕਹੀ ਹੈ, ਕਿਰਪਾ ਕਰੀ ਹਮ ਪਰ ਜਗ ਮਾਤਾ। ਉਹ ਜਗ ਮਾਤਾ ਇਸੇ ਸ਼ਕਤੀ ਨੂੰ ਕਹਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਜੇ ਤਿਸ ਭਾਵੈ ਤੇਵਾ ਚਲਾਵੈ, ਜੇ ਹੋਵੈ ਫੁਰਮਾਨ। ਫੱਫੇ ਨੂੰ ਔਂਕੜ ਇਸ ਕਰਕੇ ਫਰਮਾਨ ਦੀ ਜਗ੍ਹਾ ਤੇ ਫੁਰ ਫੁਰ ਕਿਹਾ ਕਰੋ, ਫੁਰਮਾਨ ਫੁਰਮਾਨ। ਜੇ ਹੋਵੇ ਫੁਰਮਾਨ, ਜਿਵੇਂ ਅਕਾਲ ਪੁਰਖ ਦਾ ਫੁਰਮਾਨ ਹੁੰਦਾ, ਫੁਰਮਾਨ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੁੰਦੇ, ਹੁਕਮਨਾਮਾ ਰਾਜੇ ਮਹਾਰਾਜਿਆਂ ਦੇ ਫਰਮਾਨ ਜਾਰੀ ਹੁੰਦੇ ਨੇ। ਸੋ ਜੇ ਹੋਗਾ ਫਰਮਾਨ, ਜਿਵੇਂ ਫਰਮਾਨ ਜਾਰੀ ਹੁੰਦਾ ਨਾ ਅਕਾਲ ਪੁਰਖ ਵਾਹਿਗੁਰੂ ਵੱਲੋਂ, ਇਹਨਾਂ ਤਿੰਨਾਂ ਨੂੰ ਹੁਕਮ ਹੁੰਦਾ ਹੈ, ਤਾਂ ਉਸੇ ਪ੍ਰਕਾਰ ਹੀ ਚੱਲਦੇ ਨੇ। ਇਹ ਆਪਣੀ ਮਰਜ਼ੀ ਜਰਾ ਮਾਤਰ ਵੀ ਨਹੀਂ ਕਰਦੇ, ਨਾ ਕਰ ਹੀ ਸਕਦੇ ਨੇ। ਇਸ ਕਰਕੇ ਅਕਾਲ ਪੁਰਖ ਦੇ ਵਿੱਚ ਇਹ ਸਾਰੇ ਜਾਣੇ ਉਹਦੇ ਹੁਕਮ ਅਨੁਸਾਰ ਚੱਲਦੇ ਨੇ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ। ਉਹ ਪੂਰੇ ਦਾ ਮੂੰਹ ਖੁੱਲਾ ਹਾਏ ਨਾ ਔਂਕੜ ਹੋਣ ਕਰਕੇ ਜ਼ਿਆਦਾ ਹੀ ਕੁਝ ਅੱਖਰ ਇਸ ਤਰ੍ਹਾਂ ਨਹੀਂ ਬੋਲਣਾ ਪੈਂਦਾ। ਉਹ ਜਿਵੇਂ ਆਪਾਂ ਕਹਿੰਦੇ ਆ, ਇੱਕ ਤਾਂ ਆ ਬੈਠਾ, ਇੱਕ ਉਹ ਬੈਠਾ, ਇੱਕ ਉਹ ਜਿਹੜਾ ਸਾਹਮਣੇ ਖੜਾ ਹੈ, ਇਹ ਤਿੰਨ ਅੱਖਰ ਬਣ ਜਾਂਦੇ ਨੇ। ਇੱਕ ਨੇੜੇ ਵਾਲਾ ਵਿਅਕਤੀ ਹੈ, ਇੱਕ ਥੋੜਾ ਦੂਰ ਹੈ, ਇੱਕ ਉਸ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਹੈ ਤਾਂ ਵਾਹਿਗੁਰੂ ਨੇੜੇ ਹੀ, ਪਰ ਪ੍ਰਮਾਤਮਾ ਵੱਲ ਨੂੰ ਇਸ਼ਾਰਾ ਕਰਕੇ ਕਹਿੰਦੇ ਉਹ ਵਾਹਿਗੁਰੂ ਵੇਖੈ ਉਹਨਾਂ ਨਜ਼ਰ ਨਾ ਆਵੇ। ਇਹਨਾਂ ਤਿੰਨਾਂ ਨੂੰ ਤਾਂ ਦਿਖਦਾ ਹੀ ਨਹੀਂ, ਨਾ ਇਹ ਤਿੰਨਾਂ ਗੁਣਾਂ ਨੂੰ ਦਿਖਦਾ, ਨਾ ਤਿੰਨਾਂ ਇਹਨਾਂ ਬ੍ਰਹਮਾ ਹੁਣਾਂ ਨੂੰ ਦਿਖਦਾ, ਉਹ ਨਜ਼ਰ ਆਉਂਦਾ। ਬਹੁਤਾ ਇਹੋ ਵਿਡਾਣ, ਵਿਡਾਣ ਹੁੰਦਾ ਹੈਰਾਨੀ, ਬੜੀ ਹੈਰਾਨੀ ਦੀ ਗੱਲ ਹੈ। ਚਲਾਉਂਦਾ ਵੀ ਇਹਨਾਂ ਨੂੰ, ਹੁਕਮ ਵੀ ਕਰਦਾ, ਪਰ ਨਜ਼ਰ ਨਹੀਂ ਆਉਂਦਾ। ਇਹ ਤਰਲੇ ਕਰਦੇ ਨੇ ਕਿਤੇ ਦਰਸ਼ਨ ਦੇ ਦਿਓ। ਇਹ ਤਾਂ ਉਦੋਂ ਬੜੇ ਖੁਸ਼ ਹੋਏ ਗੁਰੂ ਨਾਨਕ ਦੇਵ ਜੀ ਰੂਪ ਹੋ ਕੇ ਅਕਾਲ ਪੁਰਖ ਆਏ, ਤਾਂ ਇਹਨਾਂ ਨੇ ਬੜੀ ਸੇਵਾ ਕੀਤੀ। ਉਦੋਂ ਕਿਤੇ ਇਹਨਾਂ ਨੂੰ ਦਰਸ਼ਨ ਹੋਏ ਨੇ, ਉਦੋਂ ਕਿਤੇ ਆ ਕੇ ਦੇਖਿਆ ਕਿ ਆਹ ਸਾਨੂੰ ਚਲਾਉਣ ਵਾਲਾ ਵਾਹਿਗੁਰੂ ਹੈ, ਇਹ ਨਹੀਂ ਸਾਨੂੰ ਚਲਾਉਣ ਵਾਲੇ ਨਿਰੰਕਾਰ। ਗੁਰੂ ਗ੍ਰੰਥ ਸਾਹਿਬ ਪੂਰੀ ਸ੍ਰਿਸ਼ਟੀ ਨੂੰ ਚਲਾ ਰਹੇ ਨੇ, ਪਰ ਵੱਡੇ ਹੀ ਇੰਨੇ ਜ਼ਿਆਦਾ ਨੇ। ਆਪਾਂ ਜਿਵੇਂ ਸੋਚਦੇ ਹਾਂ ਕਿ ਮਹਾਰਾਜ ਕੁਛ ਕਿਸੇ ਨੂੰ ਕਹਿੰਦੇ ਨਹੀਂ, ਕਿਉਂਕਿ ਤਿੰਨਾਂ ਲੋਕਾਂ ਨੂੰ ਬਣਾਉਣ ਦੀ ਤੇ ਮਿਟਾਉਣ ਦੀ ਸ਼ਕਤੀ ਰੱਖਣ ਵਾਲੇ ਹੋਣ ਕਰਕੇ ਧੀਰਜ ਵੀ ਤਾਂ ਬਹੁਤ ਵੱਡਾ ਨਾ, ਦਿਲ ਵੀ ਬੜਾ ਵੱਡਾ। ਮਾੜੀ ਮੋਟੀ ਗੱਲ ਤੇ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸ਼ਾਂਤ ਬੈਠੇ ਨੇ ਬਸ, ਕਿਸੇ ਨੂੰ ਕੁਛ ਨਹੀਂ ਕਹਿਣਾ ਕਿਉਂਕਿ ਮੇਰੇ ਆਪਣੇ ਨੇ। ਮਹਾਰਾਜ ਆਪਾਂ ਨੂੰ ਆਪਣੇ ਸਮਝ ਕੇ ਕੁਛ ਨਹੀਂ ਕਹਿੰਦੇ। ਜਿਵੇਂ ਪਹਿਲੀ ਅਵਸਥਾ 'ਚ ਆਪਾਂ ਜਦ ਹਮ ਹੋਤੇ ਤਬ ਤੂੰ ਨਾਹੀ ਦੇ ਉਪਦੇਸ਼ ਵਿੱਚ ਸੁਣੀ ਚੁੱਕੇ ਆ ਨਾ ਕਿ ਵਾਹਿਗੁਰੂ ਆਪਣਾ ਜਾਣ ਕੇ ਆਪਾਂ ਨੂੰ ਕੁਛ ਨਹੀਂ ਕਹਿੰਦਾ, ਸਾਰੀ ਸ੍ਰਿਸ਼ਟੀ ਨੂੰ ਤਾਂ ਮੇਰੇ ਆਪਣੇ ਨੇ, ਮੇਰਾ ਆਪਣਾ ਪ੍ਰਕਾਸ਼ ਹੈ ਇਹ। ਤਾਂ ਮਹਾਰਾਜ ਇਸੇ ਕਰਕੇ ਕੁਛ ਨਹੀਂ ਕਹਿੰਦੇ। ਨਾ ਕਾਮ ਲੋਕ ਕਹਿੰਦੇ ਰੱਬ ਕਿਹੜਾ ਮੇਰੀ ਲੱਤ ਭੰਨ ਲਊ, ਲੱਤ ਭੰਨਣ ਨੂੰ ਕਿਹੜਾ ਦੇਰ ਲੱਗਦੀ ਹੈ, ਬਣਾ ਤੇ ਉਹਨੇ ਭੰਨਣ ਨੂੰ ਕਿਹੜਾ ਦੇਰ ਲੱਗਦੀ। ਫਿਰ ਕਹਿੰਦਾ ਕੁਛ ਨਹੀਂ, ਜਿੰਨਾ ਮਰਜ਼ੀ ਕਹੀ ਜਾਓ ਕਿ ਮੇਰਾ ਕਿਹੜਾ ਕੋਈ ਵਿਗਾੜ ਲਵੇਗਾ। ਹਾਂ, ਜੇ ਉਦੋਂ ਥੱਲੇ ਵਾਲਿਆਂ ਨੂੰ ਕਹਿ ਦਈਏ ਉਹ ਭੰਨ ਦਿੰਦੇ ਆ। ਜੇ ਉਸ ਤੋਂ ਥੱਲੇ ਵਾਲੇ ਸਰੂਪਾਂ ਨੂੰ ਕਹਿ ਦਈਏ ਨਾ ਵੀ ਮੇਰਾ ਕਿਹੜਾ ਕੁਛ ਵਿਗਾੜ ਲੈਣਾ ਇਹਨੇ, ਫਿਰ ਵਿਗੜ ਜਾਂਦਾ ਕੰਮ। ਵਾਹਿਗੁਰੂ ਤਾਂ ਸ਼ਾਂਤ ਰਸ ਵਿੱਚ ਬੈਠੇ ਨੇ, ਉਹ ਕਹਿੰਦੇ ਬੋਲਦਾ ਬੋਲੀ ਜਾਵੇ। ਮਹਾਰਾਜ ਦਾ ਸਿਸਟਮ ਹੀ ਹੋਰ ਆ, ਉਹ ਕਹਿੰਦੇ ਆਪੇ ਬੋਲਿਆ, ਆਪੇ ਬੀਜ, ਆਪੇ ਹੀ ਖਾਓ। ਹੁਣ ਜੇ ਮੇਰੇ ਵਿਰੁੱਧ ਬੋਲਿਆ ਤੇ ਇਹਨੂੰ ਆਪੇ ਹੀ ਇਹਦੀ ਸਜ਼ਾ ਮਿਲ ਜਾਣੀ ਹੈ, ਕੁਦਰਤ ਵਿੱਚ ਕਾਨੂੰਨ ਹੀ ਐਸਾ ਬਣਾਤਾ ਉਹਨੇ। ਤੇ ਇਸ ਕਰਕੇ ਸਿੱਧ ਕਹਿੰਦੇ ਨੇ ਆਦੇਸ਼, ਮਹਾਰਾਜ ਤੁਹਾਨੂੰ ਮੱਥਾ ਟੇਕਦੇ ਨੇ। ਮਹਾਰਾਜ ਕਹਿੰਦੇ ਤਿਸੈ ਆਦੇਸ਼, ਭਾਈ ਸਿੱਧੋ ਮੈਨੂੰ ਮੱਥਾ ਨਾ ਟੇਕੋ, ਵਾਹਿਗੁਰੂ ਨੂੰ ਨਮਸਕਾਰ ਕਰਿਆ ਕਰੋ, ਜੋ ਆਦਿ ਰੂਪ ਹੈ ਸਾਰਿਆਂ ਦਾ। ਅਨੀਲ ਜੋ ਨੀਲ ਦੇ ਕਈ ਭਾਵ ਨੇ, ਇਸ ਕਰਕੇ ਨੀਲ ਜਿਹੜਾ ਇੱਥੇ ਆਉਂਦਾ ਨਾ ਉਹ ਕਾਲੇ ਚ ਆਉਂਦਾ, ਕ੍ਰਿਸ਼ਨਾ ਚ। ਨੀਲ ਜੋ ਹੈ ਉਹ ਤਮੋ ਗੁਣ ਤੋਂ ਰਹਿਤ ਹੈ ਜੋ। ਫਿਰ ਇੱਕ ਗੁਣ ਜਦੋਂ ਆ ਗਏ ਤਿੰਨੇ ਫਿਰ ਆਪਣੇ ਆਪ ਹੀ ਆ ਜਾਂਦੇ ਨੇ। ਵਾਹਿਗੁਰੂ ਜੋ ਰਜੋ ਤਮੋ ਸਤੋ ਤੋਂ ਰਹਿਤ ਹੈ, ਨੀਲ ਜੋ ਮਾਇਆ ਕਾਲਖ ਤੋਂ ਰਹਿਤ ਹੈ, ਨੀਲ ਜੋ ਕਲੰਕ ਤੋਂ ਰਹਿਤ ਹੈ, ਉਹ ਐਸਾ ਜੋ ਅਕਾਲ ਪੁਰਖ ਵਾਹਿਗੁਰੂ ਅਨਾਦ ਅਨ ਆਦ, ਜਿਹਦਾ ਕੋਈ ਆਦ ਹੀ ਨਹੀਂ ਹੈ, ਜਿਹਦਾ ਆਪਾਂ ਨੂੰ ਪਤਾ ਹੀ ਨਹੀਂ ਕਿ ਕਦੋਂ ਕਦਾ ਹੈ। ਕੌਣ ਕਹੈ ਤੂੰ ਕਦ ਕਾ ਵਾਹਿਗੁਰੂ ਤੇਰਾ ਸਭ ਸਦਕਾ ਹੈ, ਤਾਂ ਤੇਰਾ ਸਭ ਸਦਕਾ ਹੀ, ਪਰ ਤੂੰ ਕਦ ਕਦਾ ਇਹ ਨਹੀਂ ਸਾਨੂੰ ਪਤਾ। ਅਨਾਹਤ ਇੱਕ ਰਸ ਹੈ ਜੋ ਬਿਨਾਂ ਵਜਾਇਆਂ ਜਿਹਦਾ ਵਾਜਾ ਵੱਜ ਰਿਹਾ ਸਾਰਿਆਂ ਦੇ ਵਿੱਚ, ਅਨਹਦ ਸ਼ਬਦ ਚੱਲ ਰਿਹਾ ਆਪਣੇ ਆਪ ਹੀ। ਆਪਾਂ ਤਾਂ ਸਿਰਫ ਸੁਣਨਾ ਹੀ ਹੈ ਧਿਆਨ ਦੇ ਨਾਲ। ਜੁਗ ਜੁਗ ਏਕੋ ਵੇਸ, ਜੁਗਾਂ ਜੁਗੰਤਰਾਂ ਵਿੱਚ ਜਿਹਦਾ ਇੱਕੋ ਹੀ ਵੇਸ ਰਹਿੰਦਾ, ਕਦੇ ਬਦਲਦਾ ਨਹੀਂ ਹੈ। ਜੁਗ ਨਾਮ ਦੋ ਦਾ ਹੈ, ਫਿਰ ਜੁਗ ਨਾਮ ਦੋ ਦਾ ਹੈ। ਚਾਰਾਂ ਯੁੱਗਾਂ ਦੇ ਵਿੱਚ ਜਿਹੜਾ ਇੱਕੋ ਜਿਹਾ ਹੀ ਰਹਿੰਦਾ, ਜੁਗ ਨਾਮ ਦੋ ਦਾ, ਜੁਗ ਨਾਮ ਫੇਰ ਦੋ ਦਾ। ਚਾਰਾ ਚਾਰ ਕੌਣ ਨੇ? ਸੰਨਿਆਸੀ, ਗ੍ਰਸਤੀ, ਬਾਣਪ੍ਰਸਤੀ ਇਤਿਆਦਿਕ ਜਿਹੜੇ ਨੇ, ਜੋਗੀ ਲੋਕ, ਦਿਗੰਬਰ ਲੋਕ, ਇਹਨਾਂ ਸਾਰਿਆਂ ਵਿੱਚ ਬੈਠ ਕੇ ਵੀ ਉਹਦਾ ਇੱਕੋ ਹੀ ਵੇਸ ਹੈ। ਜੇ ਆਪਾਂ ਕਹੀਏ ਕਿ ਵਾਹਿਗੁਰੂ ਦਾ ਕੋਈ ਵੇਸ ਵੱਖਰਾ ਹੋ ਗਿਆ, ਆਤਮਾ ਦਾ ਕੋਈ ਵੇਸ ਨਹੀਂ ਹੈ। ਆਤਮਾ ਭਾਵੇਂ ਹਿੰਦੂ ਵਿੱਚ ਹੈ, ਭਾਵੇਂ ਸਿੱਖ ਵਿੱਚ ਹੈ, ਭਾਵੇਂ ਪਸ਼ੂ ਵਿੱਚ ਹੈ, ਭਾਵੇਂ ਪੰਛੀ ਵਿੱਚ ਹੈ, ਆਤਮਾ ਤਾਂ ਸਾਰਿਆਂ ਵਿੱਚ ਇੱਕੋ ਹੀ ਹੈ, ਜਿਵੇਂ ਪ੍ਰਕਾਸ਼ ਹੈ ਬਸ। ਬਾਕੀ ਬਾਹਰਲੇ ਰੂਪ ਸਾਰਿਆਂ ਦੇ ਵੱਖਰੇ ਵੱਖਰੇ ਨੇ। ਬਾਹਰੋਂ ਆਪਾਂ ਸਾਰੇ ਵੱਖਰੇ ਵੱਖਰੇ ਦੇਖਦੇ ਹਾਂ, ਪ੍ਰਕਾਸ਼ ਆਪਣੇ ਅੰਦਰ ਇੱਕੋ ਹੀ ਹੈ। ਉਸੇ ਪ੍ਰਕਾਸ਼ ਨੂੰ ਕਹਿੰਦੇ ਜੁਗ ਜੁਗ ਇੱਕੋ ਵੇਸ। ਜੁਗਾਂ ਜੁਗੰਤਰਾਂ ਤੱਕ ਵੇਸ ਉਹਦਾ ਇੱਕੋ ਹੀ ਰਹਿੰਦਾ। ਬਾਹਰਲੀਆਂ ਚੀਜ਼ਾਂ ਬਦਲ ਸਕਦੀਆਂ ਮਾਇਆ ਦੇ ਪ੍ਰਭਾਵ ਕਰਕੇ, ਪਰ ਅੰਦਰ ਸਾਰਿਆਂ ਦੇ ਉਹੀ ਇੱਕ ਹੈ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਕਰਦੇ ਹੋਇਆ ਕਹਿੰਦੇ ਮਹਾਰਾਜ, ਜਿਹੜਾ ਤੁਹਾਡਾ ਆਸਣ ਹੈ, ਅਸੀਂ ਆਸਣ ਲਾਉਣੇ ਆ, ਚੌਵੀ ਆਸਣ ਨੇ ਸਾਡੇ, ਤੇ ਤੁਹਾਡੇ ਕੋਲ ਕੋਈ ਆਸਣ ਵੀ ਨਹੀਂ ਹੈ। ਤੁਸੀਂ ਵੈਸੇ ਤਾਂ ਬਹੁਤ ਸੋਝੀ ਵਾਲੇ ਹੋ, ਸਭ ਕੁਝ ਠੀਕ ਹੈ। ਅਸੀਂ ਸਿੱਧ ਲੋਕ ਜਿੱਥੇ ਵੀ ਜਾਂਦੇ ਹਾਂ ਆਪਣਾ ਆਸਣ ਰੱਖਦੇ ਹਾਂ, ਤੇ ਫਿਰ ਸਾਡਾ ਭੰਡਾਰਾ ਵੀ ਹੁੰਦਾ, ਤੇ ਤੁਹਾਡੇ ਕੋਲ ਨਾ ਆਸਣ ਹੈ ਨਾ ਭੰਡਾਰਾ। ਸੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਆਸਣ ਆਸਣ ਬੰਦੇ ਦਾ ਆਸਣ ਕੀ ਚੀਜ਼ ਹੈ? ਕਰ ਆਸਣ ਡਿਠੋ ਚਾਓ। ਅਕਾਲ ਪੁਰਖ ਵਾਹਿਗੁਰੂ ਹਰੇਕ ਹਿਰਦੇ ਵਿੱਚ ਆਪਣਾ ਆਸਣ ਜਿਹੜਾ ਲਾ ਕੇ ਬੈਠੇ ਨੇ ਤੇ ਚਾਅ ਨਾਲ ਸ੍ਰਿਸ਼ਟੀ ਨੂੰ ਦੇਖ ਰਹੇ ਨੇ। ਮਹਾਰਾਜ ਕਹਿੰਦੇ ਇਹੀ ਸਾਡਾ ਆਸਣ ਹੈ। ਕਿਹੜਾ? ਲੋਏ ਲੋਏ। ਲੋਏ ਲੋਏ ਦਾ ਅਰਥ ਹੈ ਬ੍ਰਹਮ ਲੋਕ, ਇੰਦਰ ਲੋਕ, ਸ਼ਿਵ ਲੋਕ, ਆ ਮਾਤ ਲੋਕ, ਪਤਾਲ ਲੋਕ, ਪਰੀ ਲੋਕ, ਦੇਵ ਲੋਕ। ਇਹ ਜਿੰਨੇ ਲੋਕ ਨੇ ਇਹਨਾਂ ਵਿੱਚ ਜਿਹੜਾ ਪਰਮੇਸ਼ਰ ਆਸਣ ਲਾ ਕੇ ਬੈਠਾ ਸਾਰਿਆਂ ਦੇ ਹਿਰਦਿਆਂ 'ਚ ਸਥਿਤ ਹੋ ਕੇ, ਇਹੀ ਸਾਡਾ ਆਸਣ ਹੈ। ਤੁਹਾਡੇ ਆਸਣ ਜਿਹੜੇ ਨੇ ਤਾਂ ਨਾਸਵੰਤ ਨੇ, ਫਟਣ ਵਾਲੇ ਨੇ, ਰੁੜ ਜਾਣ ਵਾਲੇ ਨੇ, ਪਰ ਜਿਹੜਾ ਸਾਡਾ ਆਸਣ ਹੈ ਨਾ, ਅਸੀਂ ਤਾਂ ਜਿਹੜਾ ਵਾਹਿਗੁਰੂ ਨੂੰ ਸਾਰਿਆਂ ਹਿਰਦਿਆਂ ਵਿੱਚ ਬੈਠਾ ਦੇਖਿਆ ਹੈ, ਇਹੀ ਸਾਡਾ ਆਸਣ ਹੈ। ਵਾਹਿਗੁਰੂ ਸਾਰਿਆਂ ਹਿਰਦਿਆਂ 'ਚ, ਸਾਰਿਆਂ ਲੋਕਾਂ ਵਿੱਚ, ਸਾਰਿਆਂ ਬ੍ਰਹਮੰਡਾਂ ਵਿੱਚ ਬੈਠਾ, ਬਸ ਇਹ ਨੂੰ ਆਸਣ ਜਾਣਿਆ। ਤੇ ਮਹਾਰਾਜ ਫਿਰ ਤੁਹਾਡਾ ਭੰਡਾਰ ਕਿਹੜਾ ਹੋਇਆ? ਸਤਿਗੁਰੂ ਮਹਾਰਾਜ ਕਹਿੰਦੇ ਤੁਹਾਡਾ ਭੰਡਾਰਾ ਤਾਂ ਮੁੱਕ ਜਾਂਦਾ, ਫਿਰ ਤੁਸੀਂ ਮੰਗਣ ਜਾਂਦੇ ਹੋ। ਕਹਿੰਦੇ ਅਸੀਂ ਤਾਂ ਇਹਨੂੰ ਭੰਡਾਰਾ ਮੰਨਿਆ ਜਿਹੜਾ ਹਰੇਕ ਬੰਦੇ ਦੇ ਮਸਤਕ ਦੇ ਉੱਤੇ ਭੰਡਾਰਾ ਪਾਇਆ ਹੋਇਆ ਉਹਨੇ। ਜੋ ਕਿਛ ਪਾਇਆ ਸੋ ਏਕਾ ਵਾਰ ਜੋਤ ਵਡਿਆਈ। ਇੱਕੋ ਵਾਰੀ ਸਾਰਿਆਂ ਦੇ ਮਸਤਕ ਦੇ ਉੱਤੇ ਭੰਡਾਰਾ ਲਿਖ ਦਿੱਤਾ ਅਕਾਲ ਪੁਰਖ ਨੇ ਵੀ ਇੰਨਾ ਖਾਵੇਗਾ, ਇੰਨਾ ਪਹਿਨੇਗਾ ਸਾਰੀ ਜ਼ਿੰਦਗੀ 'ਚ। ਅਖੀਰ ਤੇ ਜਾ ਕੇ ਇੰਨੀਆਂ ਬੁਰਕੀਆਂ ਖਾ ਕੇ ਇੱਕ ਬੁਰਕੀ ਇਹਦੇ ਮੂੰਹ 'ਚ ਹੀ ਰਹਿ ਜਾਵੇਗੀ ਜਦੋਂ ਸਰੀਰ ਛੱਡੇਗਾ, ਇੰਨਾ ਵੀ ਉਹ ਲਿਖ ਦਿੰਦਾ, ਅੰਤਮ ਬੁਰਕੀ ਨੂੰ ਨਹੀਂ ਪਾ ਸਕੇਗਾ, ਉੱਥੇ ਚੜਾਈ ਕਰ ਜਾਂਦਾ। ਇਹ ਭੰਡਾਰ ਹਰੇਕ ਦੇ ਹਿਰਦੇ 'ਚ ਲਿਖਿਆ ਹੋਇਆ ਹੈ। ਭੰਡਾਰ ਜਿਹੜਾ ਕੁੱਲ ਸ੍ਰਿਸ਼ਟੀ ਨੂੰ ਉਹ ਵਾਹਿਗੁਰੂ ਚੁਰਾਸੀ ਲੱਖ ਜੋਨ ਪਾਈ ਰਿਜ਼ਕ ਦੀਆ ਸਭ ਹੂੰ ਕੋ ਤਦਕਾ।
ਉਹ ਜਦੋਂ ਦੀ ਸ੍ਰਿਸ਼ਟੀ ਪੈਦਾ ਕੀਤੀ ਉਦੋਂ ਦੇ ਭੰਡਾਰੇ ਦਿੱਤੇ ਹੋਏ ਨੇ ਸਭ ਨੂੰ। ਵਾਹਿਗੁਰੂ ਦੇ ਭੰਡਾਰੇ ਕਦੇ ਮੁੱਕਦੇ ਨਹੀਂ। ਤੁਹਾਡੇ ਭੰਡਾਰੇ ਮੁੱਕ ਸਕਦੇ ਨੇ, ਪਰ ਵਾਹਿਗੁਰੂ ਦੇ ਭੰਡਾਰੇ ਸਦਾ ਸਲਾਮਤ ਨੇ, ਕਾਇਮ ਨੇ। ਉਹਨੇ ਜੋ ਕੁਝ ਪਾਇਆ ਭੰਡਾਰਿਆਂ ਵਿੱਚ ਇੱਕੋ ਵਾਰ ਪਾਤਾ, ਉਹ ਮੁੱਕਣ 'ਚ ਹੀ ਨਹੀਂ ਆਉਂਦਾ ਹੈ, ਉਹ ਕਦੇ ਮੁੱਕਦਾ ਨਹੀਂ। ਨਾਲੇ ਵਾਹਿਗੁਰੂ ਨੇ ਜਦੋਂ ਸ੍ਰਿਸ਼ਟੀ ਰਚੀ ਹੈ ਨਾ, ਰਚਣ ਤੋਂ ਪਹਿਲਾਂ ਉਹਨੇ ਭੰਡਾਰੇ ਭੇਜੇ ਨੇ। ਪਹਿਲੋਂ ਦੇਤਾ ਰਿਜ਼ਕ ਸੰਬਾਹਾ, ਪਹਿਲੋਂ ਤੁਸੀਂ ਰਿਜ਼ਕ ਭੇਜਦੇ ਹੋ ਬੰਦੇ ਦਾ, ਪਿੱਛੋਂ ਦੇਤਾ ਜੰਤ ਉਪਾਹਾ, ਬਾਅਦ ਵਿੱਚ ਬੰਦੇ ਨੂੰ ਪੈਦਾ ਕਰਦੇ ਹੋ। ਰਿਜ਼ਕ ਪਹਿਲਾਂ ਤੋੜ ਦਿੰਦੇ ਹੋ ਉਹਦਾ, ਬੰਦੇ ਨੂੰ ਬਾਅਦ ਵਿੱਚ ਜਨਮ ਦਿੰਦੇ ਹੋ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਜੋ ਕੁਛ ਪਾਇਆ ਸੋ ਏਕਾ ਵਾਰ, ਜੋ ਕੁਝ ਪਾਇਆ ਮਸਤਕ ਦੇ ਉੱਤੇ ਇੱਕੋ ਵਾਰੀ ਪਾ ਦਿੱਤਾ। ਵਾਹਿਗੁਰੂ ਕਿਸੇ ਗੱਲ ਦੀ ਕਿਸੇ ਨੂੰ ਕਮੀ ਰਹਿਣ ਹੀ ਨਹੀਂ ਦਿੰਦੇ। ਕਰ ਕਰ ਵੇਖੈ ਸਿਰਜਣਹਾਰ, ਕਰਕੇ ਇਹਨਾਂ ਜੀਵਾਂ ਨੂੰ ਪੈਦਾ ਕਰਕੇ ਇਹਨਾਂ ਦੀ ਪਾਲਣਾ, ਫਿਰ ਵੇਖੈ, ਫਿਰ ਇਹਨਾਂ ਦੇ ਕਰਤੱਵਾਂ ਨੂੰ, ਕਰਤੂਤਾਂ ਨੂੰ, ਇਹਨਾਂ ਦੇ ਕਰਮਾਂ ਨੂੰ, ਜੋਗੀਆਂ ਨੂੰ, ਭੋਗੀਆਂ ਨੂੰ, ਸੋਗੀਆਂ ਨੂੰ, ਰੋਗੀਆਂ ਨੂੰ, ਸਭ ਨੂੰ ਦੇਖਦਾ ਉਹ। ਇਹ ਨਹੀਂ ਕਿ ਨਹੀਂ ਦੇਖਦਾ। ਉਹ ਜਿਹੜਾ ਸਿਰਜਣਹਾਰ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਉਹ ਜੀਵਾਂ ਨੂੰ ਸਾਰਿਆਂ ਨੂੰ ਰੋਜ਼ ਦੇਖਦਾ, ਹਰ ਵਕਤ ਦੇਖਦਾ। ਉਹਨੇ ਕਿਤੋਂ ਦੇਖਣ ਨਹੀਂ ਆਉਣਾ, ਉਹ ਤਾਂ ਵਿੱਚੇ ਹੀ ਬੈਠਾ ਦੇਖਦਾ। ਉਹ ਤਾਂ ਅਸਲ ਵਿੱਚ ਬਣਿਆ ਹੋਇਆ। ਇਹ ਆਪਣੇ ਵਿੱਚ ਇੱਕ ਵਖਰੇਵਾਂ ਪਾਤਾ ਕਿ ਮੈਂ ਫਲਾਨਾ ਹਾਂ, ਪਰ ਵਾਹਿਗੁਰੂ ਸਾਡੇ ਅੰਦਰ ਬੈਠ ਕੇ ਹੀ ਸਾਨੂੰ ਸਾਰਾ ਕੁਝ ਦੇਈ ਜਾਂਦਾ, ਕਿਰਪਾ ਕਰੀ ਜਾਂਦਾ। ਪ੍ਰਕਾਸ਼ ਵੀ ਉਹਦਾ ਅੰਦਰ ਹੀ ਹੈ, ਸਿਮਰਨ ਵੀ ਉਹਦਾ ਅੰਦਰ ਹੀ ਹੈ। ਨਾਨਕ ਸੱਚੇ ਕੀ ਸਾਚੀ ਕਾਰ, ਸੱਚੇ ਅਕਾਲ ਪੁਰਖ ਦੇ ਵਾਹਿਗੁਰੂ ਦੀ ਜਿਹੜੀ ਕਾਰ ਹੈ ਨਾ, ਇਹ ਬਿਲਕੁਲ ਝੂਠੀ ਕਾਰ ਨਹੀਂ ਹੈ। ਤੁਹਾਡੀਆਂ ਕਾਰਾਂ ਝੂਠੀਆਂ ਹੋ ਸਕਦੀਆਂ ਨੇ, ਤੁਹਾਡੇ ਕੰਮ ਝੂਠੇ ਹੋ ਸਕਦੇ ਨੇ, ਸੱਚੇ ਅਕਾਲ ਪੁਰਖ ਦੀ ਕਾਰ ਝੂਠੀ ਨਹੀਂ ਹੋ ਸਕਦੀ। ਜਿਹੜੀ ਉਹ ਕਾਰ ਕਰਦਾ ਦੁਨੀਆ ਨੂੰ ਪੈਦਾ ਕਰਨ ਦੀ, ਪਾਲਣਾ ਕਰਨ ਦੀ, ਮਾਰਨ ਦੀ। ਜਿਵੇਂ ਮੂਸੇ ਪੈਗੰਬਰ ਨੇ ਕਿਹਾ ਸੀ ਕਿ ਮੈਂ ਅੱਜ ਮੈਂ ਵਰਤਾਵਾਂਗਾ ਰੋਟੀ ਦੁਨੀਆ ਸਾਰੀ ਨੂੰ, ਪਰ ਉਹਨੇ ਇੱਕ ਬੰਦਾ ਇਸ ਕਰਕੇ ਛੱਡਤਾ ਕਿ ਉਹਨੇ ਖੋਟਾ ਕਰਮ ਕੀਤਾ ਕੋਈ। ਪਰਮੇਸ਼ਰ ਕਹਿਣ ਲੱਗੇ ਤੇਰੇ ਵੱਸ ਦੀ ਗੱਲ ਨਹੀਂ, ਤੂੰ ਤਾਂ ਬੰਦਿਆਂ ਦੀਆਂ ਗਲਤੀਆਂ ਦੇਖ ਕੇ ਉਹਨਾਂ ਨੂੰ ਭੁੱਖਾ ਮਾਰ ਦੇਂਗਾ ਇਸ ਤਰ੍ਹਾਂ। ਕਹਿੰਦੇ ਅਸੀਂ ਰੋਟੀ ਵੀ ਸਾਰਿਆਂ ਨੂੰ ਦੇਣੀ ਹੈ ਤੇ ਜਿਹੜਾ ਹਿਸਾਬ ਕਿਤਾਬ ਆ ਵੱਖਰਾ ਕਰਨਾ ਉਹਨਾਂ ਦਾ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਕਾਰ ਹੈ ਨਾ, ਉਹ ਕਦੇ ਝੂਠੀ ਨਹੀਂ। ਜੋ ਕੁਝ ਉਹਨੇ ਕੀਤਾ ਹੈ ਪਿੱਛੇ, ਜੋ ਹੁਣ ਕਰ ਰਿਹਾ, ਜੋ ਅੱਗੇ ਨੂੰ ਕਰੇਗਾ, ਉਹ ਸਭ ਕੁਝ ਸੱਚ ਹੀ ਸੱਚ ਹੈ। ਆਦੇਸ ਤਿਸੈ ਆਦੇਸ, ਸੋ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਸਾਡੀ ਨਮਸਕਾਰ ਹੈ, ਪਰਮਾਤਮਾ ਨੂੰ ਸਾਡੀ ਨਮਸਕਾਰ ਹੈ। ਜੇ ਤੁਸੀਂ ਕਹਿੰਦੇ ਹੋ ਆਦੇਸ਼ ਨਮਸਕਾਰ ਸਾਨੂੰ ਕਰਦੇ ਹੋ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਤੁਸੀਂ ਸਾਨੂੰ ਨਮਸਕਾਰ ਨਾ ਕਰੋ, ਸਰਬ ਵਿਆਪਕ ਪਰਮੇਸ਼ਰ ਨੂੰ ਨਮਸਕਾਰ ਕਰੋ। ਕਿਉਂਕਿ ਜਿਹੜਾ ਵਾਹਿਗੁਰੂ ਆਦ, ਜਿਸ ਵਾਹਿਗੁਰੂ ਦਾ ਕੋਈ ਆਦ ਨਹੀਂ, ਜੋ ਸਾਰਿਆਂ ਦਾ ਆਦ ਰੂਪ ਆਪ ਹੈ ਪਰ ਉਹਦਾ ਕੋਈ ਆਦ ਨਹੀਂ। ਅਨੀਲ, ਨੀਲ ਕਹਿੰਦੇ ਨੇ ਗਿਣਤੀ ਨੂੰ, ਜੋ ਗਿਣਤੀ ਤੋਂ ਰਹਿਤ ਹੈ, ਕਿਉਂਕਿ ਨੀਲ ਪਦਮ ਸੰਖ ਗਿਣਤੀ ਚ ਆਉਂਦਾ। ਮਾਇਆ ਤੋਂ ਰਹਿਤ ਹੈ, ਗਿਣਤੀਆਂ ਤੋਂ ਰਹਿਤ ਹੈ, ਕਲੰਕ ਤੋਂ ਰਹਿਤ ਹੈ, ਕਲਪਨਾ ਤੋਂ ਰਹਿਤ ਜੋ ਵਾਹਿਗੁਰੂ ਹੈ। ਅਨਾਦ ਅਨ ਆਦ, ਜਿਹਦੀ ਕੋਈ ਆਦ ਹੀ ਨਹੀਂ ਹੈ, ਜਿਹਦਾ ਕੋਈ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ। ਧਰਤੀ ਦਾ ਤਾਂ ਅੰਦਾਜ਼ਾ ਲਾਇਆ ਸਾਇੰਸਦਾਨਾਂ ਨੇ ਕਿ ਸਾਢੇ ਚਾਰ ਸੌ ਕਰੋੜ ਸਾਲ ਪਹਿਲਾਂ ਧਰਤੀ ਬਣੀ, ਅੰਦਾਜ਼ਾ ਹੈ, ਪੱਕੀ ਗੱਲ ਨਹੀਂ ਕਹਿ ਸਕਦੇ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦਾ ਤਾਂ ਕੋਈ ਆਦ ਹੀ ਨਹੀਂ, ਉਹਦਾ ਤਾਂ ਕੋਈ ਪਤਾ ਹੀ ਨਹੀਂ ਕਿ ਕਦੋਂ ਕੁ ਦਾ ਹੈ। ਕੌਣ ਕਹੈ ਤੂੰ ਕਦ ਕਾ। ਅਨਾਹਤ ਇੱਕ ਰਸ ਹੈ ਜੋ ਹਤ ਨਾਮ ਹੁੰਦਾ ਨਾਸ ਹੋਣ ਦਾ, ਅਨ ਅਨਾਹਤ ਜੋ ਨਾਸ ਤੋਂ ਰਹਿਤ ਹੈ, ਜਿਹਨੂੰ ਕੋਈ ਸ਼ਸਤਰ ਨਾਲ ਨਹੀਂ ਕੱਟ ਸਕਦਾ, ਅੱਗ ਲਾ ਕੇ ਨਹੀਂ ਸਾੜ ਸਕਦਾ, ਉਹ ਪਰਮੇਸ਼ਰ ਅਨਾਹਤ ਹੈ। ਵਜਾਉਣ ਤੋਂ ਰਹਿਤ ਹੈ। ਇਹ ਜੰਤ ਤਾਂ ਵਜਾਇਆ ਵੱਜਦਾ ਹੈ, ਜਿਵੇਂ ਰੱਬ ਵਜਾਉਂਦਾ ਇਹਨੂੰ, ਜਿਵੇਂ ਬੁਲਾਉਂਦਾ ਹੈ। ਇਹ ਵਾਜੇ ਵਜਾਇਆ ਵੱਜਦੇ ਨੇ, ਢੋਲਕੀਆਂ ਵੱਜਦੀਆਂ ਨੇ, ਨਗਾਰੇ ਵੱਜਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਅਨਾਹਤ ਹੈ। ਉਹ ਆਪਣੇ ਆਪ ਹੀ ਇੱਕ ਰਸ ਉਹਦਾ ਹਮੇਸ਼ਾ ਅਨਾਹਤ ਸ਼ਬਦ ਹੁੰਦਾ ਹੀ ਰਹਿੰਦਾ। ਜਿਨ੍ਹਾਂ ਨੂੰ ਸੁਣਨ ਲੱਗ ਜਾਂਦਾ ਉਹਨਾਂ ਨੂੰ ਤਾਂ ਇੱਥੇ ਹੀ ਸੁਣਨ ਲੱਗ ਜਾਂਦਾ, ਜਿਨ੍ਹਾਂ ਨੂੰ ਨਹੀਂ ਸੁਣਦਾ ਉਹਨਾਂ ਨੂੰ ਕਿਤੇ ਵੀ ਨਹੀਂ ਸੁਣਦਾ। ਘੰਟਾ ਜਾ ਕਾ ਸੁਣੀਐ ਚੌ ਕੁੰਟ, ਚੌਹਾਂ ਕੁੰਟਾਂ ਵਿੱਚ ਉਹਦਾ ਘੰਟਾ ਸੁਣਦਾ ਹੈ, ਘੜਿਆਲ। ਤੇ ਬਾਣੀ ਵਿੱਚ ਜਿੰਨੀਆਂ ਪੰਕਤੀਆਂ ਲਿਖੀਆਂ ਨੇ ਇਹਨਾਂ ਦਾ ਅਧਿਐਨ ਕਰਨ ਦੀ ਬੜੀ ਲੋੜ ਪੈਂਦੀ ਹੈ। ਇਹ ਗੱਲ ਇਹ ਗੱਲ ਜਿਹੜੀ ਘੰਟਾ ਜਾ ਕਾ ਸੁਣੀਐ ਚੌਂ ਕੁੰਟ, ਮਤਲਬ ਤਾਂ ਹੁਕਮ ਹੈ, ਪਰ ਵੀ ਹੁਕਮ ਜੀ ਦਾ ਚਾਰਾਂ ਕੁੰਟਾਂ ਵਿੱਚ ਚੱਲਦਾ। ਪਰ ਇੱਕ ਬੜੇ ਪਹੁੰਚੀ ਹਸਤੀ ਗੁਰਮੁਖ ਪਿਆਰੇ ਨੇ ਦੱਸਿਆ ਸੀ, ਕਹਿੰਦਾ ਤੜਕੇ ਦੋ ਵਜੇ ਸੱਚਖੰਡ ਦੇ ਵਿੱਚ ਬਹੁਤ ਵੱਡਾ ਘੜਿਆਲ ਵੱਜਦਾ ਇੱਕ, ਜਿਹੜਾ ਸਾਰੇ ਬ੍ਰਹਿਮੰਡ ਵਿੱਚ ਸੁਣਦਾ ਸੁਣਦਾ ਗੁਰਮੁਖਾਂ ਨੂੰ ਹੈ। ਦੋ ਵਜੇ ਵੱਜ ਜਾਂਦਾ ਤੇ ਦੋ ਵਜੇ ਸਾਰੇ ਗੁਰਮੁਖ ਜਿੰਨੇ ਬ੍ਰਹਿਮੰਡਾਂ ਵਿੱਚ ਜਿੱਥੇ ਵੀ ਕੋਈ ਭਗਤ ਬੈਠਾ ਹੈ, ਸੁੱਤਾ ਹੈ, ਉਹ ਸਭ ਸਾਵਧਾਨ ਹੋ ਜਾਂਦੇ ਵੀ ਅੰਮ੍ਰਿਤ ਵੇਲਾ ਹੋ ਗਿਆ। ਜਿਨ੍ਹਾਂ ਨੂੰ ਜਗਾਉਣਾ ਉਹਨਾਂ ਨੂੰ ਤਾਂ ਆਪਣੇ ਘੜਿਆਲ ਨਾਲ ਜਗਾ ਹੀ ਲੈਣਾ। ਕਿਸੇ ਨੂੰ ਨਗਾਰੇ ਦੀ ਆਵਾਜ਼ ਸੁਣਾ ਦਿੰਦੇ ਨੇ, ਕਿਸੇ ਨੂੰ ਘੜਿਆਲ ਦੀ ਆਵਾਜ਼ ਸੁਣਾ ਦਿੰਦੇ ਨੇ। ਇਸ ਕਰਕੇ ਉਹ ਅਨਾਹਤ। ਜੁਗ ਜੁਗ ਏਕੋ ਵੇਸ ਜੁਗ ਜੁਗ ਏਕੋ ਵੇਸ, ਜੁਗਾਂ ਜੁਗਾਂ ਦੇ ਵਿੱਚ ਇਸ ਅਕਾਲ ਪੁਰਖ ਵਾਹਿਗੁਰੂ ਦਾ ਇੱਕੋ ਹੀ ਵੇਸ ਹੈ। ਜੁਗ ਦੋ ਨਾਮ, ਜੁਗ ਦਾ ਮਤਲਬ ਹੈ ਦੋ, ਫੇਰ ਜੁਗ, ਫੇਰ ਦੋ, ਚਾਰਾਂ ਜੁਗਾਂ ਦੇ ਵਿੱਚ ਇੱਕੋ ਵੇਸ ਹੈ ਜਿਸ ਅਕਾਲ ਪੁਰਖ ਦਾ, ਬਦਲਦਾ ਨਹੀਂ।